ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲਗਾਤਾਰ 13 ਫਰਵਰੀ ਤੋਂ ਲੈ ਕੇ ਖਨੌਰੀ ਬਾਰਡਰ ਤੇ ਸ਼ਿਫਟਾਂ ਦੇ ਹਿਸਾਬ ਕਿਤਾਬ ਨਾਲ ਵੱਡੇ ਕਾਫਲੇ ਜਿਹੜੇ ਆ, ਸਰਦਾਰ ਕਰਮਜੀਤ ਸਿੰਘ ਤਲਵੰਡੀ ਜ਼ੋਨ ਔਰ ਅੱਜ ਦਾ ਜਿਹੜਾ ਜਥਾ ਵਾ ਸਰਦਾਰ ਮੁਖਤਾਰ ਸਿੰਘ, ਗੁਰਭੇਜ ਸਿੰਘ, ਇੱਧਰ ਬਾਬਾ ਬਲਬੀਰ ਸਿੰਘ ਜੀ, ਸਰਦਾਰ ਕੁਲਵੰਤ ਸਿੰਘ, ਸਾਡਾ ਗੁਰਦੇਵ ਸਿੰਘ ਪ੍ਰੈਸ ਸਕੱਤਰ, ਔਰ ਵੱਡੀ ਗਿਣਤੀ ਦੇ ਵਿੱਚ ਇੱਥੇ ਨਾਲ ਧੰਨ ਧੰਨ ਬਾਬਾ ਹਰਨਾਮ ਸਿੰਘ ਜੀ ਝਾੜ ਸਾਹਿਬ, ਧੰਨ ਧੰਨ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ, ਉਹਨਾਂ ਦੇ ਪੜਾਵਾਂ ਤੋਂ ਸੰਗਤ ਲੈ ਕੇ ਬਾਬਾ ਜੀ ਪਹੁੰਚੇ ਨੇ ਔਰ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਲਗਾਤਾਰ ਹੀ ਜਿਹੜਾ 13 ਫਰਵਰੀ ਤੋਂ ਲੈ ਕੇ ਸਾਡਾ ਨੌਜਵਾਨ ਸ਼ੁਭਕਰਨ ਜਿਹੜਾ ਪਿੰਡ ਬੱਲੋਕੇ ਤੋਂ ਔਰ ਉਹ ਸ਼ਹੀਦ ਹੋਇਆ ਔਰ ਇਸ ਬੀਜੇਪੀ ਸਰਕਾਰ ਨੇ ਜਿਹੜਾ ਵੱਡਾ ਤਸ਼ੱਦਦ ਕੀਤਾ ਕਿ ਕਿਸਾਨ ਜਿਹੜੇ ਵਾਇਆ ਸ਼ੰਭੂ ਬਾਰਡਰ ਔਰ ਖਨੌਰੀ ਬਾਰਡਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਔਰ ਭਾਰਤ ਕਿਸਾਨ ਮਜ਼ਦੂਰ ਮੋਰਚਾ ਸ਼ੰਭੂ ਬਾਰਡਰ, ਇਹ ਸਰ ਦੋਨੋਂ ਪਾਸਿਆਂ ਦੇ ਜਥੇਬੰਦੀਆਂ ਜਿਹੜੀਆਂ ਦੋਨਾਂ ਫੋਰਮਾਂ ਦੀਆਂ ਸ਼ਾਂਤਮਈ ਨਾਲ ਦਿੱਲੀ ਨੂੰ ਜਾ ਰਹੀਆਂ ਸੀ ਔਰ ਵੱਡੇ ਪੱਧਰ ਤੇ ਇਹਨਾਂ ਨੇ ਤਸ਼ੱਦਦ ਕੀਤਾ, ਜ਼ੁਲਮ ਕੀਤਾ। ਔਰ ਅੱਜ ਸਾਰੇ ਦੇਸ਼ ਭਰ ਦੇ ਵਿੱਚ ਬੀਜੇਪੀ ਨੂੰ ਛੱਡ ਕੇ, ਕਿਉਂਕਿ ਸਾਡੀ ਉਹਨਾਂ ਦੇ ਨਾਲ ਵੱਡੇ ਪੱਧਰ ਤੇ ਨਾਰਾਜ਼ਗੀ ਆ, ਔਰ ਉਹਨਾਂ ਨੂੰ ਛੱਡ ਕੇ ਬਾਕੀ ਸਾਰੇ ਹੀ ਪਾਰਲੀਮੈਂਟ ਦੇ ਸੰਸਦ ਦੇ ਮੈਂਬਰਾਂ ਨੂੰ ਜਿਹੜੇ ਆ ਉਹ ਮੰਗ ਪੱਤਰ ਦਿੱਤੇ ਗਏ ਆ ਕਿ 22-23 ਤਰੀਕ ਨੂੰ ਜਿਹੜਾ ਮਾਨਸੂਨ ਸੈਸ਼ਨ ਜਿਹੜਾ ਲੱਗਣ ਵਾਲਾ ਔਰ ਉਹਦੇ 'ਚ ਆਪਣੇ ਜਿਹੜੇ ਹੱਕੀ ਮੰਗਾਂ ਵਾਸਤੇ ਜਿਹੜਾ ਗੱਲ ਰੱਖ ਸਕਣ ਔਰ ਉਹਨਾਂ ਦਾ ਫਰਜ਼ ਬਣਦਾ ਕਿ ਪਾਰਲੀਮੈਂਟ ਦੇ ਮੈਂਬਰਾਂ ਦਾ, ਔਰ ਗੱਲ ਰੱਖ ਕੇ ਔਰ ਜਿਹੜੇ ਮੋਰਚੇ ਲੱਗੇ ਆ, ਕਿਸਾਨ ਮਜ਼ਦੂਰਾਂ ਦੀਆਂ ਜਿਹੜੀਆਂ ਹੱਕੀ ਮੰਗਾਂ ਵਾ ਉਹ ਪੂਰੀਆਂ ਕੀਤੀਆਂ ਜਾਣ। ਸੋ ਸਰਦਾਰ ਕਰਮਜੀਤ ਸਿੰਘ ਤਲਵੰਡੀ ਜ਼ੋਨ ਤੋਂ ਆਈਆਂ ਹੋਈਆਂ ਸੰਗਤਾਂ ਦਾ ਔਰ ਬਾਬਾ ਜੀ ਝਾੜ ਸਾਹਿਬ ਤੋਂ ਸੰਗਤਾਂ ਨੂੰ ਲੈ ਕੇ ਆਏ ਆ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।